ਇਹ ਕੋਈ ਦਰਿਆ ਨਹੀਂ ਬਲਕਿ ਮੋਗਾ ਦਾ ਅੰਡਰ ਬ੍ਰਿਜ ਹੈ, ਜਿੱਥੇ 10 ਫੁੱਟ ਪਾਣੀ ਦੇ ਵਿੱਚ ਇੱਕ ਗੱਡੀ ਫਸ ਜਾਂਦੀ ਹੈ ਔਰ ਨਗਰ ਨਿਗਮ ਦੇ ਅਧਿਕਾਰੀ ਸੁਸਾਇਟੀ ਵਾਲਿਆਂ ਦੇ ਨਾਲ ਇਹਨਾਂ ਪਰਿਵਾਰ ਦਾ ਰੈਸਕਿਊ ਕਰਦੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰਾ ਪਰਿਵਾਰ ਇਸ ਗੱਡੀ 'ਚ, ਚਾਰ ਜਣੇ ਇਸ ਗੱਡੀ 'ਚ ਸਵਾਰ ਹੁੰਦੇ ਨੇ ਔਰ ਜਿਵੇਂ ਇਹ ਗੱਡੀ ਪਾਣੀ 'ਚ ਜਾਂਦੀ ਹੈ, ਉਹ ਉਹਨਾਂ ਨੂੰ ਸ਼ਾਇਦ ਲੱਗਿਆ ਕਿ ਪਾਣੀ ਘੱਟ ਹੈ, ਪਰ ਪਾਣੀ ਬਹੁਤ ਜ਼ਿਆਦਾ ਸੀ ਔਰ ਦੇਖਦੇ ਦੇਖਦਾ ਪੂਰੀ ਗੱਡੀ ਜੋ ਹੈ ਉਹ ਪਾਣੀ 'ਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੈਸਕਿਊ ਕੀਤਾ ਗਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਔਰ ਉਸ ਤੋਂ ਬਾਅਦ ਗੱਡੀ ਨੂੰ ਟੋ ਕੀਤਾ ਗਿਆ। ਪਰ ਇਹ ਸਵਾਲ ਇਹ ਖੜੇ ਹੁੰਦੇ ਨੇ ਕਿ ਇੱਕ ਮੀਂਹ ਦੇ ਨਾਲ ਮੋਗੇ ਦਾ ਇਹ ਹਾਲ ਹੋ ਗਿਆ, ਮੋਗੇ ਦੀਆਂ ਸੜਕਾਂ, ਮੋਗੇ ਦੇ ਘਰਾਂ 'ਚ ਪਾਣੀ ਜਾ ਵੜਿਆ, ਮੋਗੇ ਦੇ ਅੰਡਰ ਬ੍ਰਿਜ 10-10 ਫੁੱਟ ਪਾਣੀ ਨਾਲ ਭਰੇ ਗਏ ਔਰ ਇਹ ਸਵਾਲੀਆ ਨਿਸ਼ਾਨ ਨੇ ਕਿ ਪ੍ਰਸ਼ਾਸਨ ਆਖਰਕਾਰ ਕਰ ਕੀ ਰਿਹਾ ਹੈ? ਕੀ ਪ੍ਰਸ਼ਾਸਨ ਨੂੰ ਇਹ ਸਭ ਕੁਝ ਨਜ਼ਰ ਨਹੀਂ ਆ ਰਿਹਾ? ਕੀ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਹਨਾਂ ਮਸਲਿਆਂ ਨੂੰ, ਇਹਨਾਂ ਮੁਸ਼ਕਲਾਂ ਨੂੰ ਜਦੋਂ ਬਰਸਾਤੀ ਮੌਸਮ ਨਹੀਂ ਹੁੰਦੇ ਆ ਉਦੋਂ ਹੱਲ ਕੀਤਾ ਜਾਵੇ, ਐਗਜ਼ਿਟ ਪੁਆਇੰਟ ਕੱਢਿਆ ਜਾਵੇ ਪਾਣੀ ਦਾ? ਪਰ ਕੋਈ ਵੀ ਅਜਿਹਾ ਬਿਲਕੁਲ ਵੀ ਹੱਲ ਨਹੀਂ ਹੈ, ਬਲਕਿ ਇਹਨਾਂ ਜਿਹੜੇ ਚਾਰ ਜੀਆਂ ਦਾ ਰੈਸਕਿਊ ਕੀਤਾ ਗਿਆ, ਬਹੁਤ ਹੀ ਹੈਰਾਨ ਪਰੇਸ਼ਾਨ ਕਰਨ ਵਾਲੀ ਇਹ ਤਸਵੀਰ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਟਰਾਲੀ ਵੀ ਪੂਰੀ ਪਾਣੀ ਦੇ ਵਿੱਚ ਜੋ ਅੰਦਰ ਵੜ ਜਾਂਦੀ ਹੈ, ਪਾਣੀ 'ਚ ਲੁਕ ਜਾਂਦੀ ਹੈ ਔਰ ਇਸ ਤੋਂ ਬਾਅਦ ਜੋ ਪਰਿਵਾਰਕ ਮੈਂਬਰਾਂ ਦਾ ਰੈਸਕਿਊ ਕੀਤਾ ਗਿਆ, ਚਾਰ ਜੀ ਸੀ ਪਰਿਵਾਰ ਦੇ ਜਿਨ੍ਹਾਂ ਦਾ ਰੈਸਕਿਊ ਕੀਤਾ ਗਿਆ ਹੈ। ਉਹਨਾਂ ਦੇ ਲੱਕ ਤੇ ਰੱਸੀ ਬੰਨ੍ਹ ਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ। ਬਹੁਤ ਵੱਡਾ ਨਹੀਂ ਤਾਂ ਇਹ ਨੁਕਸਾਨ ਪਰਿਵਾਰਕ ਮੈਂਬਰਾਂ ਦਾ ਹੋ ਜਾਣਾ ਸੀ ਜੇ ਮੌਕੇ ਤੇ ਉਹਨਾਂ ਦਾ ਰੈਸਕਿਊ ਨਾ ਹੁੰਦਾ। ਜੇ ਉਹ ਗੱਡੀ 'ਚੋਂ ਬਾਹਰ ਨਾ ਨਿਕਲ ਪਾਉਂਦੇ ਤਾਂ ਬਹੁਤ ਹੀ ਜ਼ਿਆਦਾ ਉਹਨਾਂ ਦਾ ਨੁਕਸਾਨ ਹੋ ਜਾਣਾ ਸੀ। ਤਾਂ ਅੰਡਰ ਬ੍ਰਿਜ ਦੇ ਹਾਲਾਤ ਨੂੰ ਤੁਸੀਂ ਰੇਲਵੇ ਦੇਖ ਸਕਦੇ ਹੋ, ਪੁਲ ਲੰਘਦਾ ਪਿਆ ਹੈ ਔਰ ਮੌਕੇ ਤੇ ਜੋ ਆਲੇ ਦੁਆਲੇ ਦੇ ਲੋਕ ਹੈ ਉਹ ਉਹਨਾਂ ਨੂੰ ਦੇਖ ਰਹੇ ਨੇ, ਕਿਉਂਕਿ ਇਹ ਪ੍ਰਸ਼ਾਸਨ ਦੀ ਪੋਲ ਖੁੱਲਦੀ ਹੋਈ ਨਜ਼ਰ ਆ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ ਨੇ। ਤਾਂ ਇਹ ਅਸੀਂ ਇਸ ਕਰਕੇ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ ਕਿ ਇਹ ਕੋਈ ਦਰਿਆ ਨਹੀਂ ਹੈ, ਬਲਕਿ ਇਹ ਮੋਗੇ ਦਾ ਅੰਡਰ ਬ੍ਰਿਜ ਹੈ ਔਰ ਅੰਡਰ ਬ੍ਰਿਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੂਰਾ ਪਰਿਵਾਰ ਜੋ ਹੈ ਉਹ ਫਸਿਆ ਹੋਇਆ ਹੈ। ਉਹਨਾਂ ਨੂੰ ਬਹੁਤ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ, ਜਿਸ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਇਸ ਤਸਵੀਰ ਨੂੰ ਦੇਖ ਕੇ ਸਵਾਲ ਬਹੁਤ ਮਨ ਦੇ ਵਿੱਚ ਔਰ ਲੋਕਾਂ ਦੇ ਮਨਾਂ ਦੇ ਵਿੱਚ ਕਿ ਪ੍ਰਸ਼ਾਸਨ ਹਾਲੇ ਵੀ ਇਹਨਾਂ ਅੰਡਰ ਬ੍ਰਿਜ ਦੇ ਜਿਹੜੇ ਨੇ ਇਹਨਾਂ ਦੇ ਪਾਣੀ ਦੇ ਐਗਜ਼ਿਟ ਪੁਆਇੰਟ ਨਹੀਂ ਕੱਢ ਪਾਇਆ। ਅੱਜ ਵੀ ਸਾਡੇ ਮੁਲਕ 'ਚ ਅੰਡਰ ਬ੍ਰਿਜ ਕੀ ਕਾਮਯਾਬ ਨਹੀਂ ਨੇ? ਬਹੁਤ ਸਵਾਲ ਖੜੇ ਹੁੰਦੇ ਨੇ ਕਿ ਜਦੋਂ ਮੀਂਹ ਨਹੀਂ ਹੁੰਦਾ ਤਾਂ ਉਸ ਵਕਤ ਨਗਰ ਨਿਗਮ ਅਧਿਕਾਰੀ ਕਰ ਕੀ ਰਹੇ ਹੁੰਦੇ ਨੇ? ਕੀ ਉਸ ਵਕਤ ਇਹਨਾਂ ਅਧਿਕਾਰੀਆਂ ਦੀ ਜ਼ਿੰਮੇਵਾਰੀ ਨਹੀਂ ਹੈ ਕਿ ਇਹਨਾਂ ਮਸਲਿਆਂ ਦਾ ਹੱਲ ਕੱਢਿਆ ਜਾਵੇ? ਤਾਂ ਉਸ ਵਕਤ ਜਦੋਂ ਸਰਦੀਆਂ ਹੁੰਦੀਆਂ ਨੇ, ਕਿ ਉਸ ਵਕਤ ਸਿਰਫ ਇਹਨਾਂ ਅਧਿਕਾਰੀਆਂ ਨੇ ਦਫ਼ਤਰਾਂ 'ਚ ਬੈਠ ਕੇ ਚਾਹ ਪੀਣੀ ਹੈ? ਤਾਂ ਬਹੁਤ ਸਵਾਲ ਨੇ, ਇਹਨਾਂ ਸਵਾਲਾਂ ਦਾ ਜਵਾਬ ਅਧਿਕਾਰੀਆਂ ਨੂੰ ਦੇਣਾ ਪਵੇਗਾ ਜਦੋਂ ਇਹ ਹਾਈ ਕਮਾਂਡ ਤੱਕ ਤਸਵੀਰਾਂ ਜਾਣਗੀਆਂ ਤੇ ਸਰਕਾਰ ਕੋਲ ਤਸਵੀਰਾਂ ਜਾਣਗੀਆਂ ਕਿ ਲੋਕਾਂ ਦੀ ਜ਼ਿੰਦਗੀ ਦਾਅ ਤੇ ਲੱਗੀ ਹੋਈ ਹੈ ਔਰ ਤੁਸੀਂ ਕੋਈ ਵੀ ਹੱਲ ਨਹੀਂ ਕਰ ਰਹੇ। ਤਾਂ ਇਹ ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮਸਲੇ ਤੇ ਕੀ ਹੱਲ ਪ੍ਰਸ਼ਾਸਨ ਕਰੇਗਾ। ਔਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਪੂਰਾ ਪਰਿਵਾਰ ਜੋ ਹੈ ਅੰਡਰ ਬ੍ਰਿਜ 'ਚ ਫਸਦਾ ਹੈ। 10 ਫੁੱਟ ਪਾਣੀ ਤਕਰੀਬਨ ਦੱਸਿਆ ਜਾ ਰਿਹਾ ਹੈ ਕਿ ਥੋੜੀ ਜਿਹੀ ਹੋਰ ਅੱਗੇ 10 ਫੁੱਟ ਪਾਣੀ ਭਰਿਆ ਹੋਇਆ। ਤਾਂ ਇਹਨਾਂ ਪਰਿਵਾਰਕ ਮੈਂਬਰਾਂ ਦੀ ਗੱਡੀ ਕਿਸ ਤਰੀਕੇ ਨਾਲ ਪਹੁੰਚੀ? ਉਹਨਾਂ ਨੂੰ ਸ਼ਾਇਦ ਇਹ ਸੀ ਕਿ ਪਾਣੀ ਘੱਟ ਹੈ ਤਾਂ ਉਹਨਾਂ ਨੇ ਗੱਡੀ ਪਾਣੀ 'ਚ ਵਾੜ ਦਿੱਤੀ ਔਰ ਫਿਰ ਉਹਨਾਂ ਨੂੰ ਨਿਕਲਣਾ ਔਖਾ ਹੋ ਗਿਆ। ਇੱਕ ਟਰਾਲੀ ਵੀ ਫਸੀ ਹੋਈ ਤੁਸੀਂ ਦੇਖ ਸਕਦੇ ਹੋ, ਉਸ ਟਰਾਲੀ ਨੂੰ ਵੀ ਬਹੁਤ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਤਾਂ ਇਸ ਮੌਕੇ ਇਹਨਾਂ ਦਾ ਰੈਸਕਿਊ ਕੀਤਾ ਜਾਂਦਾ।